Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਟਰੈਫਿਕ ਪੁਲਿਸ ਵੱਲੋਂ ਆਟੋ ਜੋ ਬਠਿੰਡਾ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦੇ ਇੱਕ ਸਪੈਸ਼ਲ ਜਾਂਚ ਕੀਤੀ ਗਈ। ਜੋ ਟਰੈਫਿਕ ਆ, ਜਿਨ੍ਹਾਂ ਦੇ ਕਾਗਜ਼ ਪੱਤਰ ਨਹੀਂ ਸਨ, ਉਹਨਾਂ ਦੇ ਚਲਾਨ ਵੀ ਕੱਟੇ ਗਏ। ਇਹ ਮਿਸ਼ਨ ਹੈ ਜਿਹੜਾ ਅਮਰੀਕ ਸਿੰਘ ਟਰੈਫਿਕ ਇੰਚਾਰਜ ਜੋ ਬਠਿੰਡਾ ਦੇ ਹਨ, ਉਹਨਾਂ ਦੀ ਅਗਵਾਈ ਹੇਠ ਚੱਲਿਆ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਆਇਆ ਮਨਮੀਤ।
ਮੋਢੇ ਪਿੱਛੇ ਆ ਜਾਓ, ਬਸ। ਠੀਕ ਹੈ। ਚੈਕਿੰਗ ਕਾਹਦੀ ਜਾਂਦੀ ਆ?
ਅੱਜ ਜਿਹੜੇ ਈ ਰਿਕਸ਼ਾ ਔਰ ਆਟੋ ਰਿਕਸ਼ਾ ਦੀਆਂ ਬਾਰ-ਬਾਰ ਕੰਪਲੇਂਟਾਂ ਆ ਰਹੀਆਂ ਸੀ ਬੱਸ ਸਟੈਂਡ ਦੇ ਉੱਤੋਂ ਵੀ ਇੱਥੇ ਬਿਲਕੁਲ ਰਸਤਾ ਨਹੀਂ ਦਿੰਦੇ ਇਹ, ਜਾਂ ਇਹ ਜ਼ਰੂਰਤ ਤੋਂ ਜ਼ਿਆਦਾ ਸਵਾਰੀਆਂ ਬਿਠਾ ਕੇ ਚਲਾਉਂਦੇ ਹੈਗੇ। ਅੱਜ ਉਹਨਾਂ ਦੀ ਆਟੋ ਰਿਕਸ਼ਾ ਤੇ ਈ ਰਿਕਸ਼ਾ ਦੀ ਚੈਕਿੰਗ ਚੱਲ ਰਹੀ ਹੈ। ਜਿਨ੍ਹਾਂ ਕੋਲੇ ਡਾਕੂਮੈਂਟ ਹੈ ਨਹੀਂ, ਉਹਨਾਂ ਨੂੰ ਅਸੀਂ ਇੰਪਾਊਂਡ ਕਰ ਰਹੇ ਹੈਗੇ ਤੇ ਬਾਕੀ ਚਲਾਨ ਵੀ ਕੱਟ ਰਹੇ ਹਾਂ ਇਹਨਾਂ ਦੇ ਅਸੀਂ।
ਇਹ ਦੁਬਾਰਾ ਸ਼ਹਿਰ 'ਚ ਹੋਰ ਥਾਵਾਂ ਤੇ ਵੀ ਕੋਈ ਚੈਕਿੰਗ ਹੋਊਗੀ?
ਹਾਂ, ਕੰਟੀਨਿਊ ਚੱਲੂਗੀ। ਬਸ ਇਹ ਤੋਂ ਅਸੀਂ ਘੰਟਾ ਘੰਟਾ ਲਾ ਕੇ ਅਸੀਂ ਪੁਆਇੰਟ ਚੇਂਜ ਕਰੀ ਜਾਂਦੇ ਹੈਗੇ ਔਰ ਸਾਰਾ ਦਿਨ ਹੀ ਇਹਨਾਂ ਦੇ ਉੱਤੇ ਆ। ਹੁਣ ਕੰਟੀਨਿਊ ਇਹਨਾਂ ਤੇ, ਆਟੋ ਰਿਕਸ਼ਾ ਤੇ ਅਸੀਂ ਕਰਨੇ ਸਰ।
ਦੁਬਾਰਾ ਹੋਰ ਜਿਵੇਂ ਕਈ ਵਾਰ ਵਿੱਚ ਹਥਿਆਰ ਹਥੂਰ ਰੱਖਦੇ ਆ ਵੀ, ਉਹ ਵੀ?
ਉਹ ਵੀ ਚੈਕਿੰਗ ਕਰ ਰਹੇ ਅਸੀਂ, ਜੇ ਕੋਈ ਮਿਲਦਾ ਉਹਦੇ ਮੁਤਾਬਕ ਉਹਦੇ ਕਾਰਵਾਈ ਕੀਤੀ ਜਾਊ।
ਤੇ ਚਲਾਨ ਵੀ ਕੱਟੇ ਨੇ?
ਹਾਂ, ਅਸੀਂ ਕਰੀਬ 10 ਈ ਰਿਕਸ਼ਾ ਤੇ ਆਟੋ ਰਿਕਸ਼ਾ ਜਿਹੜੇ ਵਿਦਆਊਟ ਡਾਕੂਮੈਂਟ ਸੀ, ਉਹ ਇੰਪਾਊਂਡ ਕੀਤੇ ਆ।
ਇਕੱਲੇ ਅੱਜ ਹੀ ਸੀਗੇ, ਅੱਗੇ ਵੀ ਚੱਲਦੇ ਨੇ?
ਨਹੀਂ, ਇਹ ਕੰਟੀਨਿਊ ਚੱਲੂਗੀ ਵੀ ਨਾ, ਵਿੱਚ ਵਿਚਾਲੇ ਜੇ ਕੋਈ ਲਾਣ ਡਿਊਟੀ ਆ ਗਈ, ਉਹਨੂੰ ਛੱਡ ਕੇ ਨਹੀਂ, ਇਹ ਸਾਰਾ ਸਿਸਟਮ ਚੱਲੂਗਾ ਸਾਡਾ।
ਮੈਸੇਜ ਦੋਗੇ ਰਿਕਸ਼ਾ ਵਾਲਿਆਂ ਨੂੰ?
ਆ ਦੇਖੋ, ਇਹਨਾਂ ਨੂੰ ਮੈਸੇਜ ਕੀ ਦੇਣਾ, ਬਾਰ-ਬਾਰ ਸਾਡੀਆਂ ਪਹਿਲਾਂ ਬਹੁਤ ਵਾਰੀ ਮੀਟਿੰਗਾਂ ਵੀ ਹੋ ਚੁੱਕੀਆਂ, ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਦੇ ਦਿੱਤੇ ਆ ਵੀ ਦੇਖੋ ਯੂਨੀਫਾਰਮ ਪਾਓ, ਅੱਗੇ ਸਵਾਰੀ ਨਾ ਬਿਠਾਓ, ਪ੍ਰੋਪਰ ਸਾਈਡ ਤੇ ਆਪਦਾ ਈ ਰਿਕਸ਼ਾ, ਆਟੋ ਰਿਕਸ਼ਾ ਖੜਾ ਕੇ ਸਵਾਰੀ ਚੜਾਓ, ਲੇਕਿਨ ਇਹਨਾਂ ਨੇ ਕੋਈ ਅਸਰ ਨਹੀਂ ਹੋਇਆ। ਇਹ ਵਿੱਚ ਕੁਝ ਯੂਨੀਅਨ ਵਾਲੇ ਵੀ ਆ, ਕੁਝ ਵਿਦਆਊਟ ਯੂਨੀਅਨ ਵਾਲੇ ਵੀ ਆ। ਅੱਜ ਉਹਨਾਂ ਨੂੰ ਸਾਰਿਆਂ ਨੂੰ ਬਸ ਜੋ ਹੈਗਾ, ਜਿਹਦੇ ਕੋਲ ਡਾਕੂਮੈਂਟ ਨਹੀਂ, ਉਹ ਤਾਂ ਅਸੀਂ ਇੰਪਾਊਂਡ ਕੀਤੀ।